ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਦੀ, ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਮੌਤ ਹੋਈ ਹੈ। ਸਤਾਈ ਸਾਲਾ ਅਮਰਵੀਰ ਸਿੰਘ ਨੂੰ ਹਾਰਟ ਅਟੈਕ ਆਇਆ ਸੀ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਪੜਨ ਗਿਆ ਸੀ ਅਮਰਵੀਰ ਸਿੰਘ। ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਤਿੰਨ ਭਰਾਵਾਂ ਦੇ ਇਕਲੌਤੇ ਭਰਾ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਸੁਨਹਿਰੀ ਭਵਿੱਖ ਦੇ ਲਈ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਦਾ ਰੁਖ ਕੀਤਾ ਸੀ ਸਤਾਈ ਸਾਲ ਦਾ ਅਮਰਵੀਰ ਸਿੰਘ। ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋਈ ਹੈ। ਕੈਨੇਡਾ ਤੋਂ ਇਸ ਵੇਲੇ ਦੀ ਇਹ ਦੁਖਦਾਈ ਖਬਰ ਹੈ, ਪੰਜਾਬੀ ਨੌਜਵਾਨ ਦੀ ਉੱਥੇ ਮੌਤ ਹੋਈ ਹੈ। ਤਿੰਨ ਭਰਾਵਾਂ ਦਾ ਇਕਲੌਤਾ ਭਰਾ ਆਪਣੇ ਹਾਇਰ ਐਜੂਕੇਸ਼ਨ ਤੇ ਸੁਨਹਿਰੀ ਭਵਿੱਖ ਦੇ ਲਈ ਕੈਨੇਡਾ ਦਾ ਉਸਨੇ ਰੁਖ ਕੀਤਾ ਸੀ। ਸਤਾਈ ਸਾਲ ਦਾ ਅਮਰਵੀਰ ਸਿੰਘ ਜਿਹੜਾ ਇਸ ਦੁਨੀਆ 'ਚ ਨਹੀਂ ਹੈ, ਦਿਲ ਦਾ ਦੌਰਾ ਪੈਣ ਕਰਕੇ ਅਮਰਵੀਰ ਸਿੰਘ ਦੀ ਮੌਤ ਹੋ ਗਈ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੇ ਪੰਜਾਬੀ ਨੌਜਵਾਨ ਨੇ ਉਹਨਾਂ ਦੀਆਂ ਮੌਤ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਫਿਰ ਚਾਹੇ ਉਮਰ ਇੱਕੀ ਸਾਲ ਹੋਵੇ, ਵੀਹ ਸਾਲ ਹੋਵੇ, ਛੋਟੀ ਉਮਰ ਦੇ ਵਿੱਚ ਦਿਲ ਦਾ ਦੌਰਾ ਪੈਣਾ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਲੇਕਿਨ ਇਹ ਕੈਨੇਡਾ ਤੋਂ ਫਿਰ ਇੱਕ ਵਾਰ ਖਬਰ ਹੈ ਕਿ ਸਤਾਈ ਸਾਲ ਦਾ ਅਮਰਵੀਰ ਸਿੰਘ ਤਿੰਨ ਭਰਾਵਾਂ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਜਿਸ ਦੀ ਮੌਤ ਹੋ ਗਈ ਹੈ।
ਹਾਂਜੀ, ਅਮਰਵੀਰ ਸਿੰਘ ਪੰਨੂ।
ਤੇ ਇੱਕ ਅਮਰਵੀਰ ਸਿੰਘ।
ਹਾਂਜੀ।
ਕੀ ਅ, ਕੀ ਲੱਗਦੇ ਨੇ ਤੁਹਾਡੇ?
ਮੇਰਾ ਬ੍ਰਦਰ ਆ।
ਬ੍ਰਦਰ ਲੱਗਦੇ।
ਹਾਂਜੀ।
ਤੇ ਕਿਹੜੇ ਕੰਟਰੀ ਸੀਗੇ ਜੀ ਇਹ?
ਇਹ ਕੈਨੇਡਾ।
ਤੇ ਕਿੰਨੀ ਦੇਰ ਤੋਂ ਗਏ ਹੋਏ ਸੀ?
ਇਹ ਦੋ ਹਜ਼ਾਰ ਬਾਈ ਦੇ ਵਿੱਚ ਗਿਆ ਕਰੋਨਾ ਤੋਂ ਬਾਅਦ।
ਅੱਛਾ ਜੀ।
ਹਾਂਜੀ।
ਤੇ ਕੀ ਕੰਮ ਕਰਦੇ ਸੀ ਉੱਥੇ?
ਡਰਾਈਵਿੰਗ।
ਤੇ ਜਿਹੜੀ ਡੈਥ ਆ ਉਹ ਕਿੱਦਾਂ ਹੁੰਦੀ ਆ, ਕੀ ਕਾਰਨ ਆ ਉਹਦਾ?
ਰਾਤ ਨੂੰ ਸੁੱਤੇ ਪਏ ਸੀਗੇ ਰੋਟੀ ਖਾ ਕੇ, ਉਸ ਤੋਂ ਬਾਅਦ ਮਤਲਬ ਜਦੋਂ ਦੇਖਿਆ ਮਾਰਨਿੰਗ ਦੇ ਵਿੱਚ, ਬਸ ਉੱਠੇ ਹੀ ਨਹੀਂ ਹੈਗੇ।
ਹੂੰ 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 ਹਾਂ।
ਹਾਂਜੀ।
ਕਿ- ਕਿੰਨੇ ਭੈਣ ਭਰਾ ਹੋ ਤੁਸੀਂ ਵੈਸੇ?
ਚਾਰ, ਤਿੰਨ ਭੈਣ ਇੱਕ ਭਰਾ।
ਇੱਕ ਇਕੱਲੇ ਹੀ ਬ੍ਰਦਰ ਸੀ ਤੁਹਾਡਾ?
ਹਾਂਜੀ।
ਮੈਰਿਡ ਨੇ ਵੈਸੇ ਇਹ?
ਹਾਂਜੀ।
ਇਹਨਾਂ ਦੇ ਕੀ ਪਰਿਵਾਰ ਦੇ ਬੱਚੇ ਕੀ ਨੇ?
ਕੋਈ ਨਹੀਂ ਹੈ।
ਅੱਛਾ, ਕਿੰਨੀ ਕੁ ਦੇਰ ਹੋਈ ਹੈ ਸ਼ਾਦੀ ਹੋਈ ਨੂੰ ਇਹਨਾਂ ਨੇ?
ਉੱਥੇ ਹੀ ਕਰਵਾਈ ਸੀਗੀ ਇਹਨਾਂ ਨੇ ਜਾਣੀ।
ਬਾਹਰ ਹੀ?
ਹਾਂਜੀ।
ਅੱਛਾ, ਲੜਕੀ ਬਾਹਰ ਹੀ ਆ।
ਇੱਥੇ ਹਜੇ ਕਰਨਾ ਸੀਗਾ ਜਿੱਦਾਂ ਪ੍ਰੋਗਰਾਮ।
ਅੱਛਾ ਜੀ।
ਹਾਂਜੀ। ਵੈਸੇ ਤਾਂ ਉੱਨੀ ਫਰਵਰੀ ਨੂੰ ਆਉਣਾ ਸੀਗਾ ਇਹਨੇ, ਟਿਕਟ ਲਈ ਹੋਈ ਸੀਗੀ।
ਹੂੰ ਹੂੰ ਹੂੰ।
ਹਾਂਜੀ।
ਵੀ ਘਰ 'ਚ ਮਾਤਾ ਪਿਤਾ, ਮੰਮੀ ਤੁਹਾਡੇ, ਮੰਮੀ ਡੈਡੀ?
ਹਾਂਜੀ।
ਭਾਣਜਾ ਮੇਰਾ।
ਹਾਂਜੀ। ਕਿੰਨੀ ਦੇਰ ਹੋ ਗਈ ਸੀ ਗਏ ਨੂੰ ਬਾਹਰ?
ਛੇ ਸਾਲ, ਹਾਂ, ਪੰਜ ਛੇ ਸਾਲ ਹੀ ਹੋਏ ਸੀ।
ਛੇ? ਅੱਛਾ, ਪੰਜ ਸਾਲ।
ਹਮ।
ਕੀ ਕੰਮ ਕਰਦਾ ਸੀਗਾ ਜੀ ਉੱਥੇ?
ਟਰੱਕ ਚੱਲ ਸੀਗੇ ਦੋ ਇਹਦੇ, ਆਪਨੇ ਟਰੱਕ ਲੈ ਲਏ ਸੀ, ਘਰ ਵੀ ਲੈ ਲਿਆ ਸੀ, ਦੋ ਟੈਕਸੀਆਂ ਨੇ।
ਹਾਂ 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 ਹਾਂ।
ਬਸ ਬਹੁਤ ਮਿਹਨਤ ਕੀਤੀ ਹੈ।
ਨਹੀਂ, ਨਹੀਂ, ਤੇ ਅ, ਆਂਟੀ ਉਹਦੀ ਅ, ਉਮਰ ਕਿੰਨੀ ਕੁ ਸੀ ਅਮਰਵੀਰ ਦੀ ਕਰੀਬ?
ਉਮਰ ਸਤਾਈ ਸਾਲ ਦੀ।
ਸਤਾਈ ਸਾਲ ਦੀ। ਤੇ ਕਿਵੇਂ ਮੌਤ ਕਿਵੇਂ ਹੁੰਦੀ ਹੈ ਫਿਰ ਉਹਦੀ?
ਅਟੈਕ ਹੋਇਆ।
ਹਾਂ। ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਇੱਥੇ?
ਇੱਥੇ ਤਾਂ ਮਾਂ ਪਿਓ ਨੇ ਉਹਦੇ।
ਅ, ਕਿੰਨੇ ਭੈਣ ਭਾਈ ਨੇ ਅਮਰਵੀਰ ਹੋਣੀ?
ਤਿੰਨ ਭੈਣਾਂ ਨੇ, ਇਕੱਲਾ ਹੀ ਇਹ ਸੀ।
ਹਾਂ
ਤਿੰਨਾਂ ਭੈਣਾਂ ਤੋਂ ਅਸੀਂ ਬਾਅਦ ਚ ਦੇਖਿਆ ਸੀ, ਛੋਟਾ ਤੇ ਹੈ ਤੇ ਦੋ ਵਿਆਹੀਆਂ ਹੋਈਆਂ ਨੇ, ਇੱਕ ਮੰਗੀ ਹੋਈ, ਉਹਦਾ ਵਿਆਹ ਕਰਨਾ ਸੀ ਜਾਂ ਮਾਰਚ ਦੇ ਪਿਛਲੇ ਕਹਿੰਦੇ ਹਫ਼ਤੇ ਕਰਾਂਗੇ ਜਾਂ ਚੜ੍ਹਦੀ ਅਪ੍ਰੈਲ ਦਾ।
ਹਾਂ ਹਾਂ ਹਾਂ। ਅੱਛਾ, ਵਿਆਹ ਕਰਨ ਲਈ ਆਉਣਾ ਸੀ।
ਵਿਆਹ ਕਰਨ ਲਈ ਸਾਨੂੰ।
ਸਤਾਈ ਸਾਲ ਦੇ ਅਮਰਵੀਰ ਸਿੰਘ ਦਾ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਹੈ। ਕੈਨੇਡਾ ਦੇ ਵਿੱਚ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਅਮਰਵੀਰ ਪੜ੍ਹਨ ਲਈ ਗਿਆ ਸੀ ਆਪਣੇ ਸੁਨਹਿਰੀ ਭਵਿੱਖ ਦੇ ਲਈ, ਉੱਥੇ ਹੀ ਉਹ ਸੈਟਲ ਹੋ ਗਿਆ ਸੀ। ਕਰੋਨਾ ਤੋਂ ਬਾਅਦ ਕੈਨੇਡਾ ਦਾ ਰੁਖ ਕੀਤਾ ਸੀ, ਲੇਕਿਨ ਹੁਣ ਉਸ ਦੀ ਮੌਤ ਹੋ ਗਈ ਹੈ। ਦਿਲ ਦਾ ਦੌਰਾ ਪੈਣ ਦੇ ਕਰਕੇ ਅਮਰਵੀਰ ਸਿੰਘ ਦੀ ਮੌਤ ਹੋਈ ਹੈ। ਤਿੰਨ ਭਰਾਵਾਂ ਭੈਣਾਂ ਦਾ ਇਕਲੌਤਾ ਭਰਾ ਸੀ ਜਿਹੜਾ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ, ਲੇਕਿਨ ਦਿਲ ਦਾ ਦੌਰਾ ਪੈਣ ਦੇ ਕਰਕੇ ਕੈਨੇਡਾ ਦੇ ਵਿੱਚ ਅਮਰਵੀਰ ਸਿੰਘ ਦੀ ਮੌਤ ਹੋ ਗਈ। ਤਿੰਨ ਸਾਲਾਂ ਦੀ ਤਿੰਨ ਤਕਰੀਬਨ ਸਾਲ ਦੋ ਹਜ਼ਾਰ ਬਾਈ ਦੇ ਆਸ-ਪਾਸ ਅਮਰਵੀਰ ਸਿੰਘ ਜਿਹੜਾ ਹੈ ਕੈਨੇਡਾ ਦੇ ਵਿੱਚ ਗਿਆ ਸੀ। ਸਤਾਈ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦਾ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਹੈ। ਤਿੰਨ ਭੈਣਾਂ ਦਾ ਇਕਲੌਤਾ ਇਹ ਭਰਾ ਸੀ ਔਰ ਇਸ ਦੀ ਮੌਤ ਹੋ ਗਈ ਹੈ। ਤਕਰੀਬਨ ਫਰਵਰੀ ਦੇ ਵਿੱਚ ਜਾਣਕਾਰੀ ਪਰਿਵਾਰ ਨੇ ਵੀ ਸਾਂਝੀ ਕੀਤੀ ਕਿ ਫਰਵਰੀ ਦੇ ਵਿੱਚ ਆਉਣਾ ਸੀ ਔਰ ਅਮਰਵੀਰ ਸਿੰਘ ਦਾ ਵਿਆਹ ਕਰਨਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਅਮਰਵੀਰ ਸਿੰਘ ਦੀ ਮੌਤ ਦੀ ਖਬਰ ਆ ਗਈ। ਤੇ ਕੈਨੇਡਾ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਦਾ ਮਾਮਲਾ, ਸਤਾਈ ਸਾਲ ਅਮਰਵੀਰ ਸਿੰਘ ਦਾ ਦੇਹਾਂਤ ਹੋ ਗਿਆ ਹੈ। ਘਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਗਮਹੀਨ ਮਾਹੌਲ ਹੈ, ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇਹ ਨੌਜਵਾਨ ਕੈਨੇਡਾ ਜਾਂਦਾ ਹੈ ਉੱਥੇ ਆਪਣੇ ਸੁਨਹਿਰੀ ਭਵਿੱਖ ਦੇ ਲਈ, ਹਾਇਰ ਐਜੂਕੇਸ਼ਨ ਦੇ ਲਈ, ਲੇਕਿਨ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਸ ਦੀ ਮੌਤ ਹੋ ਗਈ ਹੈ। ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਮੌਤ ਹੋਈ ਹੈ ਔਰ ਹੁਣ ਪਿੱਛੇ ਜਿਹੜਾ ਹੈ, ਹਾਲਾਂਕਿ ਵਿਆਹ ਜ਼ਰੂਰ ਹੋਇਆ ਸੀ ਕੈਨੇਡਾ ਦੇ ਵਿੱਚ ਔਰ Punjab ਦੇ ਵਿੱਚ ਫਰਵਰੀ ਨੂੰ ਤਕਰੀਬਨ ਉੱਨੀ ਫਰਵਰੀ ਦੇ ਆਸ-ਪਾਸ ਅਮਰਵੀਰ ਨੇ ਆਉਣਾ ਸੀ ਔਰ ਇੱਥੇ ਪਰਿਵਾਰਕ ਮੈਂਬਰਾਂ ਨੇ ਜੋ ਜਾਣਕਾਰੀ ਦਿੱਤੀ ਕਿ ਉਸ ਦਾ ਵਿਆਹ ਕਰਨਾ ਸੀ ਮਾਰਚ ਜਾਂ ਅਪ੍ਰੈਲ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਹੀ ਇਹ ਮੌਤ ਦੀ ਖਬਰ ਆ ਗਈ ਹੈ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਦੇ ਵਿੱਚ ਅਮਰਵੀਰ ਸਿੰਘ ਗਿਆ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਨੌਜਵਾਨਾਂ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ ਹੈ ਔਰ ਕਾਰਨ ਉੱਥੇ ਬਹੁਤ ਸਾਰੇ ਦੱਸੇ ਜਾਂਦੇ ਨੇ ਕਿ ਜਾਂ ਫਿਰ ਸਟ੍ਰੈਸ ਬਹੁਤ ਹੁੰਦਾ ਹੈ, ਕੰਮ ਨਹੀਂ ਮਿਲਦਾ ਜਿਸ ਤਰੀਕੇ ਦੇ ਨਾਲ ਨੌਜਵਾਨ ਚਾਹੁੰਦੇ ਨੇ। ਇਹ ਤਮਾਮ ਜਿਹੜੀਆਂ ਚੀਜ਼ਾਂ ਨੇ ਉਹ ਸਾਹਮਣੇ ਆਉਂਦੀਆਂ ਨੇ ਕਿ ਉੱਥੋਂ ਦਾ ਐਨਵਾਇਰਮੈਂਟ ਦੇ ਵਿੱਚ ਵੀ ਫਰਕ ਹੈ, ਇਸ ਕਰਕੇ ਵੀ ਜਿਹੜੇ ਛੋਟੀ ਉਮਰ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਦਿਲ ਦਾ ਦੌਰਾ ਜ਼ਿਆਦਾ ਪੈ ਰਿਹਾ ਹੈ।